ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਤਾਜ਼ੀਆਂ ਸੂਈਆਂ ਨੇ ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਬਾਈ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਬਾਜਾ ਇਥੋਂ 12 ਕਿਲੋਮੀਟਰ ਤੇ ਬਾਘਾ ਪੁਰਾਣਾ 20 ਕਿਲੋਮੀਟਰ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
8196015435।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਇਧਰੋਂ ਹੀ ਸਟਾਰਟ ਕਰ ਦਈਏ।
ਹਾਂ ਬਾਈ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਬਾਈ?
ਬਸ 2-2.5 ਘੰਟੇ ਹੋਏ ਆ, ਜੇਰ ਪੈ ਗਈ।
ਜੇਰ ਬਾਈ ਕੰਪਲੀਟ ਆ, 2-2.5 ਘੰਟੇ ਹੋ ਗਏ ਸੂਈ ਨੂੰ। ਬੱਚਾ ਬਾਈ ਕੀ ਆ ਇਹਦੇ ਮਗਰ?
ਬੱਚਾ ਬਾਈ।
ਬੱਚਾ ਕਰਮਾਂ ਨੇ ਬਾਈ ਵੱਛਾ ਦੇਤਾ। ਤੇ ਕਿੰਨਾ ਕੁ ਬੋਲਾ ਬਾਈ ਸੁਭਾਸ਼ ਕੱਢਿਆ?
ਬਾਈ 2.5-3 ਕਿਲੋ ਬੋਲਾ ਚੋਤਾ।
ਠੀਕ ਆ।
ਕੋ ਤਾਂ ਇਹਨੂੰ ਪਿਆਤਾ ਸੀਗਾ, ਕੋ ਬੱਚੇ ਨੂੰ ਪਿਆਤਾ।
ਠੀਕ ਆ ਬਾਈ।
ਹਾਂ।
ਬਾਕੀ ਹਵਾਨਾ ਆਪਾਂ ਲੇਵੇ ਦੀ ਗੱਲ ਕਰੀਏ, ਬਹੁਤ ਸੋਹਣਾ ਤਿਆਰ ਕਰਿਆ ਵਾ, ਹਨਾ?
ਹਾਂ।
ਫੀਟਿੰਗ ਵਾਲਾ ਲੇਵਾ ਬਾਈ, ਬਹੁਤ ਸੋਹਣਾ ਲੇਵਾ ਜਿਹਨੂੰ ਗੱਲ ਕਰੀਏ। ਮੁੱਠੀ ਵਾਲਾ ਥਣ ਆ, ਚਾਰੇ ਥਣ ਆ ਮੰਨ ਲਓ ਪੂਰੇ ਗੈਪ ਤੇ ਲੱਗੇ ਹੋਏ, ਪੀੜ੍ਹੀ ਦੀ ਪਾਵੇ ਨਾਲ ਦਾ ਥਣ ਆ। ਥਣਾਂ ਦੀ ਕੁਆਲਿਟੀ ਚੈੱਕ ਕਰੋ, ਗੁਲਾਬੀ ਕਰਮ ਵਾਲੀ ਨੂੰ ਥਣ ਲੱਗਾ ਵਾ, ਬਹੁਤ ਸੋਹਣਾ। ਖੋਲ ਦੋ ਬਾਈ ਸੁਭਾਸ਼, ਤੋਰ ਦੋ ਖੋਲ ਕੇ ਮਾੜੀ ਜੀ। ਕੱਦ ਫੁੱਲ ਆ ਬਾਈ, ਸੈਨ ਵਾਲੀ ਆ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਣੀ। ਪਲੀ ਵੀ ਦੇਖੋ ਬਾਈ, ਸੂਆ ਤਾਂ ਮੰਨੇ ਨਹੀਂ ਸੁਭਾਸ਼ ਬਾਈ, ਹਨਾ?
ਨਾ ਨਾ ਬਾਈ ਨਾ, ਪਲੀ ਜੁਲੀ ਬਹੁਤ ਆ, ਵਜਨ
ਪਲੀ ਵੀ ਬਹੁਤ ਆ ਬਾਈ, ਸੂਆ ਤਾਂ ਜੇ ਗੱਲ ਕਰੀਏ ਮੰਨੇ ਨਹੀਂ। ਚੌੜੀ ਚੂੜੀ ਚੈੱਕ ਕਰੋ, ਢਾਂਚਾ ਕਰਮ ਵਾਲੀ ਦਾ ਫੁੱਲ ਚੰਗਾ। ਜੇ ਲੇਵੇ ਦੀ ਗੱਲ ਕਰੀਏ ਨਾ, ਲੇਵਾ ਤਾਂ ਮੈਂ ਕਹਿਣਾ ਕਿਆ ਬਾਤ ਆ, ਜਿੱਡੀ ਵੈੜ ਆ ਓਡਾ ਹੀ ਕਰਮ ਵਾਲੀ ਨੂੰ ਲੇਵਾ ਲੱਗਿਆ ਵਾ।
ਲੇਵਾ ਲੂਆ ਬਹੁਤ ਚੰਗਾ।
ਥੋੜਾ ਜਿਹਾ ਬਾਈ ਬੱਚੇ ਦਾ ਜ਼ਰੂਰ ਕਰਦੀ ਹੈਗੀ, ਤਾਂ ਕਰਕੇ ਥੋੜੀ ਜਿਹੀ ਕਾਹਲ ਕਰਦੀ ਆ। ਬਾਕੀ ਆਪਾਂ ਨੇੜੇ ਤੋਂ ਦਿਖਾਉਣਾ, ਨਾੜਾਂ ਨੂੜਾਂ ਨਾ ਲੇਵੇ ਤੇ ਚੈੱਕ ਕਰੋ, ਫੁੱਲ ਕਮਾਲ ਦੀਆਂ। ਇੱਕ ਗੱਲ ਹੋਰ ਆ ਬਾਈ, ਇਹ ਟੁੱਟਵਾਂ ਲੇਵਾ ਨਹੀਂ ਹੈਗਾ, ਫਿਕਸ ਆ ਹਵਾਨਾ, ਚਾਹੇ 10 ਸੂਏ ਸੂਪੇ, ਹਾਂ, ਚਾਹੇ 10 ਸੂਏ ਸੂਪੇ, ਇਹ ਨਹੀਂ ਹੈਗਾ ਟੁੱਟ ਜੂ ਕਿ ਨਹੀਂ ਬਾਈ?
ਫੀਟਿੰਗ ਵਾਲਾ ਲੇਵਾ। ਨਾ ਨਾ ਨਾ, ਉਹੀ।
ਠੰਡੀ ਸੀਲ ਚੈੱਕ ਕਰੋ ਬਾਈ, ਕਰਮ ਵਾਲੀ ਫੁੱਲ ਆ। ਬਾਕੀ ਥਣ ਬਹੁਤ ਕਮਾਲ ਦਾ, ਮੁੱਠੀ ਵਾਲਾ ਥਣ ਆ, ਗੁਲਾਬੀ ਗੁਲਾਬੀ ਥਣ ਆ, ਜਿੰਨਾ ਮਗਰ ਨੂੰ ਆ ਲੇਵਾ ਉਨਾ ਹੀ
ਉਨਾ ਹੀ ਦੋਵੇਂ ਪਾਸੇ ਨੂੰ ਆ ਲੈ।
ਸਹੀ ਗੱਲ ਆ। ਜਿਹਨੂੰ ਅਗਲਾ ਕਹਿੰਦਾ ਗਿੱਠ ਲੇਵਾ ਬਾਈ, ਉਹ ਗੱਲ ਆ ਕਿ ਨਹੀਂ? ਬਾਕੀ ਸਫਾਈ ਬਹੁਤ ਆ ਲੇਵੇ ਦੀ।
ਹਾਂ ਹਾਂ ਬਾਈ।
ਗਰਮੀ ਨਹੀਂ ਮੰਨਣੀ, ਜਿਹੜੀ ਫੈਟ ਆਊ ਬਾਈ ਮੱਝਾਂ ਵਰਗੀ ਹੋਊ।
ਮੱਝਾਂ ਵਰਗੀ ਤਾਂ ਆਊਗੀ।
ਤੇ ਸੁਭਾਸ਼ ਫਿਰ ਕੀ ਮੁੱਲ ਆ ਦੇਣ ਲੈਣ ਬਾਈ?
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲੈ, 80 ਚੋਂ 1000 ਛੋੜ ਕਰੂੰਗਾ।
ਮੁੱਲ ਕਰਾਉਣ ਨੂੰ ਬਾਈ ਜਿੰਨਾ ਮਰਜ਼ੀ ਕਰਾ ਲਓ, ਬਾਈ ਕਹਿੰਦਾ 80,000 ਰੁਪਏ ਚ ਮੈਂ 1000 ਛੋੜ ਕਰ ਦੂੰਗਾ।
ਹਾਂ।
ਠੀਕ ਹੈ ਬਾਈ ਸੁਭਾਸ਼। ਅੱਗੇ ਬਾਈ 2 ਨੰਬਰ।
ਬਾਈ ਅੱਜ ਚੌਥਾ ਪੰਜਵਾਂ ਦਿਨ ਆ ਸੂਈ ਨੂੰ।
ਠੀਕ ਆ ਬਾਈ।
ਆਪਣੇ ਕੋਲ ਤਾਂ ਹੁਣੇ ਹੀ ਆਈ ਆ ਤੇ ਵੱਛੀ ਮਗਰ ਆ।
ਬੱਚਾ ਇਹਦੇ ਮਗਰ ਬਾਈ, ਆ ਗਈ ਬੱਸੀ।
ਵੱਛੀ ਦਾ ਨਾੜੂਆ ਨਾਲ ਹੀ ਆ।
ਠੀਕ ਆ ਬਾਈ, 4-5 ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ। ਬੱਚੇ ਦੀ ਕੁਆਲਿਟੀ ਚੈੱਕ ਕਰੋ, ਨਾੜੂ ਆ ਬਾਕੀ ਨਾਲ ਆ, ਬੱਸੀ ਬਹੁਤ ਪਿਆਰੀ ਦਿੱਤੀ ਆ ਹਨਾ।
ਹਾਂ ਹਾਂ, ਵੱਛੀ ਬਹੁਤ ਚੰਗੀ ਆ ਬਾਈ।
ਤੇ ਸੁਭਾਸ਼ ਕਿੰਨਾ ਕੁ ਬੋਲਾ ਬਾਈ ਹੁਣ ਇਸ ਤੋਂ?
ਬਾਈ ਹੁਣ 15 ਕਿਲੋ ਜੋ ਕੇ ਯਾਰ 16 ਕਿਲੋ ਕੋਈ ਆਪਣੇ ਤੋਂ ਦੋ ਡੰਗ ਚੋਲੇ, ਠੀਕ ਆ ਨਾ?
ਠੀਕ ਆ,
ਇੱਥੇ ਭਲਾ ਦੋ ਦੇ ਵੀ ਚਾਰ ਡੰਗ ਚੋਲੇ, ਆਪਣੇ 16 ਕਿਲੋ ਦੀ ਕੰਪਿਊਟਰ ਕੰਡੇ ਤੇ ਜੋਕ ਲੈ ਭਲਾ।
ਠੀਕ ਆ ਬਾਈ।
ਹਾਂ
ਬਾਕੀ ਥਣ ਹਵਾਨਾ ਬਹੁਤ ਚੰਗਾ ਹਨਾ।
ਹਾਂ ਹਾਂ, ਠੰਡੀ ਸੀਲ ਹੈ ਵੀ।
ਠੀਕ ਆ, ਚਵਾਈ ਚਵਾਈ ਕਿਵੇਂ ਲੱਗੀ ਆ ਸੁਭਾਸ਼?
ਚਵਾਈ ਚੂਈ ਇੱਕ ਨੰਬਰ ਆ ਬਾਈ।
ਚਵਾਈ ਬਾਈ ਕਹਿੰਦਾ ਇੱਕ ਨੰਬਰ ਆ ਬਾਈ, ਮੁੱਠੀ ਵਾਲਾ ਥਣ ਆ, ਭਾਵੇਂ ਹੱਥੀਂ ਚੋਲੋ ਭਾਵੇਂ ਮਸ਼ੀਨ ਤੇ ਚੋਲੋ। ਨਾੜਾਂ ਦੇਖੋ ਲੇਵੇ ਤੇ ਫੁੱਲ ਚੰਗੀਆਂ, ਬਾਕੀ ਥਣ ਵੀ ਗੁਲਾਬੀ ਲੱਗਾ ਵਾ।
ਹਾਂ ਹਾਂ,
ਬੱਚਾ ਵੀ ਕਰਮ ਵਾਲੀ ਦੇ ਮਗਰ ਬੱਸੀ ਆ, ਬੱਸੀ ਵੀ ਐ ਮੰਨ ਲਓ ਬਾਈ ਨਾਲ ਤਿਆਰ ਹੋਣੀ।
ਹਜੇ ਮੰਨ ਲਾ 4 ਵਜੇ ਆ ਤੇ 6 ਵਜੇ ਨੂੰ ਆਪਦਾ ਦੋ ਡੰਗ ਚੋ ਕੇ ਲੈ ਜੇ 8-8 ਕਿਲੋ।
ਠੀਕ ਆ, 16 ਲੀਟਰ ਬਾਈ ਕਹਿੰਦਾ ਆਪਦਾ ਦੋ ਡੰਗ ਚ ਚਾਰ ਡੰਗ ਬਾਈ ਚੋ ਕੇ ਲੈ ਜਾਓ।
ਹਾਂ, ਚਾਰ ਡੰਗ ਇੱਥੇ ਚੋਲੇ ਯਾਰ। ਹਾਂ,
ਬਾਕੀ ਹਵਾਨਾ ਹਜੇ ਤਾਂ ਮੰਨ ਲਓ ਬਾਈ 4 ਵਜੇ, ਜਦੋਂ ਨੂੰ ਸ਼ਾਮ ਹੋਣੀ ਉਦੋਂ ਨੂੰ ਤਾਂ ਬਹੁਤ ਸੋਹਣਾ ਹਵਾਨਾ ਤਿਆਰ ਕਰਨਾਗਾ। ਬਾਕੀ ਚਮਕ ਵਾਲੀ ਆ, ਵੱਡੀ ਬੁੱਢੀ ਫੁੱਲ ਆ ਬਾਈ, ਬਰੀਡ ਫੁੱਲ ਆ।
ਵੱਡੀ ਪੂਰੀ ਆ, ਕੱਦ ਵਾਲੀ ਆ।
ਫੇਸ ਚੈੱਕ ਕਰੋ ਬਾਈ, ਬੜਾ ਪਿਆਰਾ ਸੈਨਿਕ ਬਹੁਤ ਆ ਬਾਈ ਸੁਭਾਸ਼ ਹਨਾ।
ਹਾਂ ਹਾਂ ਬਾਈ, ਹਜੇ ਤਾਂ ਪੱਠੇ ਡੱਕੇ ਪਾਉਣੇ ਆ, ਪਸ਼ੂ ਹਜੇ ਤਾਂ ਉਹੀ ਭੁੱਖੇ ਤੇ ਹੋਰ ਹੀ ਲੱਗਦੇ ਆ।
ਭੁੱਖੇ ਤੇ ਆਇਆ ਬਾਈ ਕਹਿੰਦਾ ਹਜੇ ਤੱਕ ਕੱਖ ਪੱਠਾ ਬਾਈ ਮੈਂ ਪਾਉਣਾਗਾ। ਖੋਲ ਦੇ ਬਾਈ ਸੁਭਾਸ਼ ਇਹਨੂੰ ਵੀ, ਤੋੜ ਦੇ ਖੋਲ ਕੇ। ਬੱਚਾ ਇਹਦੇ ਮਗਰ ਬਾਈ ਬੱਸੀ ਆ ਗਈ, ਬੱਸੀ ਕਰਮਾਂ ਨੇ ਬਹੁਤ ਕੁਆਲਿਟੀ ਦਿੱਤੀ ਆ। ਬਾਕੀ ਵੱਡੀ ਬੁੱਢੀ ਫੁੱਲ ਆ, ਕੋਈ ਵੀ ਵੀਰ ਛੋਟੀ ਨਾ ਸਮਝੇ।
ਹਜੇ ਚਾਰ ਦੰਦ ਹੀ ਆ, ਮੂੰਹ ਦਾ ਦੰਦ ਵੀ ਪੱਟ ਕੇ ਦਿਖਾ ਦਿੰਨੇ ਆਪਾਂ।
ਠੀਕ ਆ, ਮੂੰਹੋਂ ਬਾਈ ਹਜੇ ਚਾਰ ਦੰਦ ਆ ਬਾਈ ਕਹਿੰਦਾ, ਦੰਦ ਵੀ ਆਪਾਂ ਪੱਟ ਕੇ ਦਿਖਾ ਦਿੰਦੇ ਆ। ਪਲੀ ਵੀ ਦੇਖੋ ਬਾਈ ਪਹਿਲਾਂ ਤਾਂ ਵੱਡੀ ਬੁੱਢੀ ਫੁੱਲ ਆ, ਸੈਨਿਕ ਵਾਲੀ ਆ, ਚਮਕ ਵਾਲੇ ਦੰਦ ਚੈੱਕ ਕਰੋ ਲੈ। ਪਿਓਰ ਚਾਰ ਦੰਦ ਆ ਹਨਾ, ਪਿਓਰ ਬਾਈ ਹਜੇ ਚਾਰ ਦੰਦ ਆ।
ਚੌਗੀ ਆ। ਹਾਂ
ਬਾਕੀ ਹਵਾਨਾ ਚੈੱਕ ਕਰੋ, ਬੜਾ ਸੋਹਣਾ ਥਣ ਵੀ ਗੁਲਾਬੀ ਆ, ਮੁੱਠੀ ਵਾਲਾ ਥਣ ਆ, ਚਾਰੇ ਥਣ ਆ ਪੂਰੇ ਗੈਪ ਤੇ ਲੱਗੇ ਵਾ। ਸੁਭਾਸ਼ ਫਿਰ ਕੀ ਮੁੱਲ ਆ ਬਾਈ ਦੇਣ ਲੈਣ?
ਬਾਈ, ਦੇਣ ਲੈਣ 63,000 ਰੁਪਏ ਦੀ ਦਊਂਗਾ।
ਬਾਈ ਕਹਿੰਦਾ ਬਾਈ ਮੁੱਲ ਜਮਾ ਜਾਇਜ਼ ਕਰਨੇ ਆ, ਖਿੱਚ ਕੇ ਅੱਗੇ ਵੀ ਖਿੱਚ ਕੇ ਕਰਤਾ, ਅੱਜ ਵੀ ਖਿੱਚ ਕੇ ਕਰਿਆ।
ਹਾਂ, ਦੇਣੀ ਆ ਬਾਈ, ਮੁੱਲ ਕਰਾਉਣ ਨੂੰ ਕੋਈ 70 75 ਜਿੰਨਾ ਮਰਜ਼ੀ ਕਰਾ ਲੇ, ਮੁੱਲਾਂ ਵਾਲੇ ਪਾਸੇ ਨਾ ਬਈ ਛੋੜ ਹੋਊਗੀ ਇਹ ਚ।
63,000 ਦੀ ਕਹਿੰਦਾ ਮੈਂ ਦਊਂਗਾ। ਠੀਕ ਆ ਬਾਈ, ਛੋੜ ਹੋਊਗੀ ਬਾਈ, ਮੁੱਲ ਵਾਲੇ ਪਾਸੇ ਨਾ ਬਾਈ ਕਹਿੰਦਾ ਜਾਇਓ।
ਹਾਂ ਹਾਂ ਬਾਈ, ਤੀਜਾ ਸੂਆ ਸੂਗੀ, ਹਜੇ ਕੱਚੀ ਆ 5-7 ਦਿਨਾਂ ਦੀ।
ਅੱਗੇ ਬਾਈ ਸੁਭਾਸ਼ 3 ਨੰਬਰ। 5-7 ਦਿਨਾਂ ਦੀ ਕੱਚੀ ਆ, ਤੀਜਾ ਸੂਆ ਸੂੰਦੀ ਆ। ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ?
ਬਾਈ 20-22 ਕਿਲੋ ਦੁੱਧ ਦੱਸਿਆ ਮਾਲਕਾਂ ਨੇ।
ਐਤਕੀ ਕਿੰਨੀ ਕੁ ਉਮੀਦ ਆ ਬਾਈ?
ਐ ਕਿ ਬਈ ਵੇਖੋ ਆਪਾਂ ਤਾਂ ਲਈ ਆ ਹਨਾ, ਅਗਲਾ 20-22 ਮੰਨ ਕੇ ਭਲਾ ਦੇ ਆਪਦੇ ਅੱਜ ਲੈ ਜੇ।
ਠੀਕ ਆ ਬਾਈ, ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਨਾ, ਅਜੇ ਤਾਂ ਕੱਚੀ ਕੱਚੀ ਪਈ ਆ।
ਹਾਂ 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 ਹਾਂ,
ਬਾਕੀ ਥਣ ਚੈੱਕ ਕਰੋ ਬਾਈ, ਗੁਲਾਬੀ ਥਣ ਲੱਗਾ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ ਲੱਗੇ ਵੇ ਆ। ਬਾਕੀ ਸਫਾਈ ਬੜੀ ਆ ਲੇਵੇ ਤੇ ਬਾਈ ਹਨਾ।
ਬਹੁਤ ਚੰਗੀ ਆ ਇਹ ਜਦੋਂ ਤਿਆਰ ਹੋ ਗਈ ਨਾ।
ਮੂਹਰ ਨੂੰ ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਜਾਂਦੀ ਆ ਬਾਈ। ਬਾਕੀ ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ, ਬੜੀਆਂ ਕਮਾਲ ਦੀਆਂ, ਸੈਨਿਕ ਵਾਲੀ ਆ, ਚਮਕ ਵਾਲੀ ਆ, ਬਰੀਡ ਫੁੱਲ ਆ ਬਾਈ।
ਹਾਂ
ਪਲੀ ਵੀ ਦੇਖੋ, ਜਾਤ ਕੁਆਲਿਟੀ ਬਹੁਤ ਚੰਗੀ ਆ ਬਾਈ।
ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਆ। ਪੂਰਾ ਖੁੱਲੇ ਤੋਰੇ ਨਾਲ ਤੁਰਦੀ ਆ, ਹਨਾ? ਇਹ ਨਹੀਂ ਹੈਗਾ ਲੱਤਾਂ
ਹਾਂ, ਹਜੇ ਤਾਂ ਜਦੋਂ ਵਹਿੜ ਤਿਆਰ ਹੋਊਗੀ ਯਾਰ, ਉਦੋਂ ਗੱਲ ਹੋਰ ਹੋਊਗੀ, ਹਨਾ।
ਸਹੀ ਗੱਲ ਆ। ਬਾਕੀ ਜਾਤ ਕੁਆਲਿਟੀ ਚੈੱਕ ਕਰੋ ਬਾਈ, ਕੰਨ ਕੁੰਨ ਵੀ ਬਹੁਤ ਛੋਟਾ ਕੰਨ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਸਨੱਖ ਪਣੇ ਦੀ ਗੱਲ ਕਰੀਏ ਨਾ ਵੈੜ ਚ ਫੁੱਲ। ਸੁਭਾਸ਼, ਫਿਰ ਕੀ ਮੁੱਲ ਆ ਬਾਈ ਕੱਚੀ ਦਾ ਅੱਜ?
ਬਾਈ ਅੱਜ 72,000 ਰੁਪਏ ਦੀ ਵਹਿੜ ਦੇ ਦਾਂਗੇ।
ਅੱਜ ਬਾਈ ਕਹਿੰਦਾ ਬਾਈ ਕੱਚੀ ਆ, ਕੱਚੀਆਂ ਵਾਲਾ ਮੁੱਲ ਹੋਊਗਾ। ਅੱਜ ਬਾਈ ਕਹਿੰਦਾ 72,000 ਦੀ ਆਪਾਂ ਇਹ ਵੈੜ ਦੇ ਦਿਆਂਗੇ। ਬਾਕੀ ਜੇ ਥਣ ਦੀ ਗੱਲ ਕਰੀਏ, ਲੇਵੇ ਤੇ ਸਫਾਈ ਦੀ ਗੱਲ ਕਰੀਏ, ਬਹੁਤ ਕਮਾਲ ਦੀ ਆ। ਥਣ ਵੀ ਬਹੁਤ ਚੰਗਾ ਲੱਗਾ ਵਾ, ਮੁੱਠੀ ਵਾਲਾ ਥਣ। ਮੁੱਲ ਵੀ ਬਾਈ ਨੇ ਬਾਈ ਖਿੱਚ ਕੇ ਕਰਿਆ, ਮੁੱਲ ਅੱਗੇ ਵੀ ਬਾਈ ਦੇ ਜਮਾ ਜਾਇਜ਼ ਹੁੰਦੇ ਆ। ਬਾਕੀ ਕੱਦ ਵਾਲੀਆਂ ਬਾਈ ਤਿੰਨੇ, ਕੋਈ ਛੋਟੀ ਨਾ ਸਮਝੇ। ਤੇ ਜੇ ਮੰਨ ਕੇ ਚੱਲੋ ਕੋਈ ਜੋੜਾ ਇਕੱਠਾ ਲੈਂਦਾ, ਫਿਰ ਉਹ ਜਿਹਾ ਮਾਨ
ਕੋਈ ਨਹੀਂ, ਮਾਣ ਤਾਣ ਕਰ ਦਾਂਗੇ ਬਾਈ।
ਠੀਕ ਆ ਬਾਈ। ਬਾਈ ਕਹਿੰਦਾ ਜੇ ਮੰਨ ਕੇ ਚਲੋ ਜੋੜਾ ਲੈਂਦਾ ਤਾਂ ਵੀ ਮਾਣ ਤਾਣ ਕਰ ਦਿਆਂਗੇ, ਤੇ ਜੇ ਕੋਈ ਮੰਨ ਕੇ ਚਲੋ ਕੱਲੀ ਕੱਲੀ ਲੈਂਦਾ ਤਾਂ ਵੀ ਐ ਕਹਿੰਦਾ ਥੋੜਾ ਘਣਾ ਮਾਣ ਤਾਣ ਜ਼ਰੂਰ ਹੋ ਜੂ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।